ਆ ਕਿਹਦੇ ਫੋਨ ਜੇ ਆਈ ਜਾਂਦੇ ਆ? ਹੈਲੋ, ਹਾਂਜੀ, ਕਿਵੇਂ ਹੋ? ਹਾਂ, ਮੇਰੀ ਜਾਨ ਤੇਰੇ ਲਈ।
ਲੈ ਤਾਇਆ, ਉੱਠ, ਪਾਣੀ ਪੀ।
ਉਹ ਲਿਆ ਭਾਈ, ਨਹੀਂ ਤਾਂ ਬੁਰਾ ਹਾਲ ਹੋ ਰਿਹਾ ਤੇ ਪਾਣੀ ਬਿਨਾਂ ਜੇ ਨਾ ਤੂੰ ਆਉਂਦਾ ਨਾ।
ਉਹ ਬਸ ਪਰਮਾਤਮਾ ਹੀ ਭੇਜਦਾ ਤਾਊ, ਮੈਂ ਕੌਣ ਆਉਣ ਵਾਲਾ।
ਹਾਂ, ਸੱਚੇ ਪਾਤਸ਼ਾਹ ਭੇਜਦਾ। ਹਾਂ ਭਾਈ ਸੱਤ।
ਇੱਕ ਬਾਪੂ ਨਾ ਕੱਪੜਿਆਂ ਨੂੰ ਕਹਿੰਦਾ ਸੀਗਾ ਮਸ਼ੀਨ 'ਚ ਪਾਉਣ ਦੀ ਨੇ ਪਾਣੀ ਧਰਦਾ ਸੀ ਉਹਦੇ ਮੂੰਹ।
ਮੰਮੀ, ਮੇਰੇ ਕੋਲ ਹੁਣ ਇੰਨਾ ਟਾਈਮ ਨਹੀਂ ਹੈਗਾ ਨਾ, ਆਪਾਂ ਨੇ ਉੱਥੇ ਜਾ ਕੇ ਸੇਵਾ ਕਰਨੀ ਹੈ, ਨਾਲੇ ਮੇਰੀ ਮਸ਼ੀਨ 'ਚ ਕੱਪੜੇ ਨਾ ਪਾਇਆ ਕਰ ਬਾਪੂ।
ਚਲੋ ਚਲੋ, ਲੇਟ ਹੋਈ ਜਾਂਦੇ ਆ, ਚਲੋ ਆਜੋ।
ਤੇਰੀ ਮਰਜ਼ੀ।
ਆ ਸੁੱਖ ਪੂਰੀ ਹੋ ਗਈ, ਮੈਂ ਪੰਜਾਹ ਹਜ਼ਾਰ ਇੱਟਾਂ ਸਿੱਟਾਂ ਉੱਥੇ, ਕੋਈ ਚੱਕਰ ਨਹੀਂ, ਸੁੱਖ ਪੂਰੀ ਹੋਣੀ ਚਾਹੀਦੀ ਆ।
ਨਾਲੇ ਆਪਾਂ ਉੱਥੇ ਪਾਣੀ ਦੀ ਸਬੀਲ ਲਾ ਆਵਾਂਗੇ, ਸੇਵਾ ਕਰਾਂਗੇ ਸਾਰਾ ਦਿਨ।
ਟਾਈਮ ਹੈਗਾ ਚਿਰ ਮੇਰੇ ਕੋਲ,
ਕੀ ਕਰੇਗਾ ਤੂੰ ਯਾਰ? ਤੂੰ ਉਹ ਵੀ ਕਹਿਣਾ ਕਿ ਟਾਈਮ ਨਹੀਂ ਮਿਲਦਾ ਯਾਰ।
ਮੇਰੇ ਕੋਲ ਕੀ ਟਾਈਮ, ਜਾਣਾ ਕਿਤੇ ਮੈਂ ਤਾਂ ਬਲਾਡੇ ਜਾ ਕੇ ਆਉਣਾ ਮੈਂ ਤਾਂ।
ਕਿੱਥੇ ਜਾਣਾਗਾ? ਤੈਨੂੰ ਬੰਦ ਬੰਦ ਕੇ ਫਿਰ ਮੈਂ ਤੇ ਯਾਰ ਸਾਰੀ ਉਮਰ ਸੁੱਖ ਤਾਂ ਕਰ ਲੈਣੀ ਯਾਰ ਕੋਈ। ਆਹਾ, ਅੱਜ ਤਾਂ ਰੱਬ ਨੇ ਵਧੀਆ ਦਿਨ ਲਾਇਆ। ਸੁੱਖ ਨੂੰ ਪੁੱਛਦਾ ਵੀ ਲਾ ਕੇ ਆਈਏ ਝੱਟ ਯਾਰ ਗੁੱਡੀਆਂ ਨਰਮਾ। ਸੁੱਖ ਨਿਕਲਿਆ ਯਾਰ ਅਸੀਂ ਚੋਂ ਬਾਹਰੇ, ਆ ਚੱਲੀਏ।
ਹਾਂ, ਤੱਕ ਰੋਲਿਆ ਪਰ
ਨਰਮਾ ਗੁੱਡ ਕੇ ਆਉਣਾ ਅੱਜ ਆਪਾਂ, ਠੰਡ ਫਿਰ ਯਾਰ ਰੱਬ ਨੇ।
ਟਾਈਮ ਹੈਗਾ ਚਿਰ ਮੇਰੇ ਕੋਲ,
ਕੀ ਕਰੇਗਾ ਤੂੰ ਯਾਰ? ਤੂੰ ਉਹ ਵੀ ਕਹਿਣਾ ਕਿ ਟਾਈਮ ਨਹੀਂ ਮਿਲਦਾ ਯਾਰ।
ਮੇਰੇ ਕੋਲ ਕੀ ਟਾਈਮ, ਜਾਣਾ ਕਿਤੇ ਮੈਂ ਤਾਂ ਬਲਾਡੇ ਜਾ ਕੇ ਆਉਣਾ ਮੈਂ ਤਾਂ।
ਕਿੱਥੇ ਜਾਣਾਗਾ? ਤੈਨੂੰ ਬੰਦ ਬੰਦ ਕੇ ਫਿਰ ਮੈਂ ਤੇ ਯਾਰ ਸਾਰੀ ਉਮਰ ਸੁੱਖ ਤਾਂ ਕਰ ਲੈਣੀ ਯਾਰ ਕੋਈ।
ਉਹ ਵੰਡਣ ਵੰਡਣ ਨੂੰ ਕੀ ਹੋਇਆ, ਮੈਨੂੰ ਗੁੱਡਾ ਯਾਰ, ਟਾਈਮ ਨਹੀਂ ਹੈਗਾ ਮੇਰੇ ਕੋਲ ਕੋਈ ਗੁੱਡੀ ਹੋਵੇ।
ਕੀ ਆ ਫਿਰ? ਹਾਂ, ਲਾਤਾ ਜ਼ੋਰ ਸਾਰਾ।
ਹੁਣ ਤੈਨੂੰ ਕੀ ਹੋ ਗਿਆ ਓਏ?
ਆਉਣਾ
ਹਾਂ, ਤੈਨੂੰ ਕੀ ਹੋ ਗਿਆ ਹੁਣ?
ਮੈਨੂੰ ਕੀ ਹੋਣਾ ਤੇ ਯਾਰ, ਮੈਨੂੰ ਤਾਂ ਪਿਸ਼ਾਬ ਕਰਨਾ ਵੀ ਔਖਾ ਹੋ ਰਿਹਾ, ਅੱਖਾਂ ਤੋਂ ਦੀਂਹਦਾ ਨਹੀਂ ਮੈਨੂੰ। ਮੈਨੂੰ ਕੋਈ ਦਵਾਈ ਬੂਟੀ ਲਿਆ ਕੇ ਦੇ ਭਾਈ।
ਉਹ ਦਵਾਈ ਤਾਂ ਲੈ ਕੇ ਦਿੱਤੀ ਸੀ ਬਲਾਡੇ ਦੇ ਪਰਸੋਂ ਉੱਥੇ ਯਾਰ।
ਉਹ ਦਵਾਈ ਜਾਂਦੀ ਸੀ ਭਾਈ, ਉਹ ਤਾਂ ਦੇਸੀ ਦਵਾਈ ਦਿੱਤੀ, ਉਹ ਤਾਂ ਮੈਨੂੰ ਡਾਕਟਰ ਨੂੰ ਦਿਖਾਈ, ਇੱਥੇ ਆਇਆ ਸੀ, ਕਹਿੰਦਾ ਇਹ ਨਾ ਭਾਈ ਬਾਬਾ ਹੋਰ ਦਵਾਈ ਮੰਗਾ ਤੋ ਉੱਤੋਂ ਰਾਮਪੁਰੇ ਤੋਂ ਮੰਗਾ ਲਾ।
ਉਹ ਤੂੰ ਤਾਂ ਵਹਿਮ ਕਰੀ ਜਾਣਾ, ਹੁਣ ਦੂਜੀ ਕਿੱਥੋਂ ਲੈ ਕੇ ਦੇਵਾਂ ਦਵਾਈ ਫਿਰ ਮੈਂ?
ਭਾਈ ਰਾਮਪੁਰੇ ਤੋਂ ਲੈ ਦੇ ਭਾਈ, ਜਾਂ ਮੈਨੂੰ ਮੱਲਾਪੁਰ ਤੋਂ ਲੈ ਦੇ ਭਾਈ, ਹੋਰ ਤਾਂ ਕਿਤੋਂ ਦਵਾਈ ਨਹੀਂ ਮਿਲਦੀ।
ਹਜੇ ਟਾਈਮ ਨਹੀਂ ਹੈਗਾ ਮੇਰੇ ਕੋਲ ਭਰਾ ਬਾਪੂ ਯਾਰ।
ਟਾਈਮ ਤੋਂ ਫਿਰ ਮੈਂ ਅੰਨ੍ਹਾ ਹੋ ਗਿਆ, ਫਿਰ ਕੀ ਕਰੂੰਗਾ? ਕਿਸੇ ਨੇ ਪਾਣੀ ਵੀ ਨਹੀਂ ਦੇਣਾ ਮੈਨੂੰ।
ਉਹ ਤੂੰ ਕਿਹੜਾ ਝਾੜ ਕਰਨੀ ਆ ਅੰਨੇ ਨੂੰ, ਫਿਰ ਕੀ ਹੁੰਦਾ ਗਾ? ਉਹ ਤੂੰ ਕਿਹੜਾ ਬਾਪੂ ਯਾਰ ਛੁੱਟੀਆਂ ਦਾ ਕੰਮ ਕਰਨਾ ਯਾਰ, ਪੈਣੀ ਆ ਪਿਆਰੇ ਮੰਜੇ ਤੇ ਯਾਰ।
ਫਿਰ ਮੇਰੇ ਲੈਟਰਿੰਗ ਵਾਲਾ ਹੱਥ ਵੀ ਨੀ ਕਿਸੇ ਨੇ ਧੋਣੇ ਭਾਈ।
ਉਹ ਕੋਈ ਨਾ ਕੋਈ ਬੰਦਾ ਰੱਖ ਲਾਂਗੇ,
ਬੰਦਾ ਤਾਂ ਰੱਖ ਲੇਗਾ, ਦਵਾਈ ਤੂੰ ਪੰਜ ਸੌ ਦੀ ਲਿਆ ਨਹੀਂ ਸਕਦਾ।
ਕੋਈ ਨਾ ਰੱਖ ਲਾਂਗੇ ਯਾਰ।
ਤੇ ਬੰਦੇ ਨੂੰ ਪੰਜ ਹਜ਼ਾਰ ਰੁਪਇਆ ਤੂੰ ਦੋ ਹਜ਼ਾਰ ਮਹੀਨੇ ਦਾ ਲਿਆ ਕਰੇਗਾ, ਉਹ ਮਹਿੰਗਾ ਪਊ ਕਿ ਭਾਈ, ਦਵਾਈ ਮਹਿੰਗੀ ਪੈਂਦੀ ਆ।
ਉਹ ਟਾਈਮ ਹੀ ਲੈ ਰਿਹਾ, ਹੁਣ ਕਿੱਥੋਂ ਲੈ ਕੇ ਦੇਵਾਂ ਤੈਨੂੰ ਦਵਾਈ ਯਾਰ ਮੈਂ? ਪਾਇਆ ਤੂੰ।
ਕੋਈ ਉਸੇ।
ਸੁੱਖ ਪੁੱਤ, ਉਰੇ ਆ, ਮੈਨੂੰ ਦਵਾਈ ਦਵਾ ਲਿਆ, ਮੇਰਾ ਸਿਰ ਦੁਖੀ ਜਾਂਦਾ ਕੱਲ੍ਹ ਦਾ ਬਹੁਤ ਜ਼ਿਆਦਾ।
ਹਾਂ, ਮੇਰੇ ਕੋਲ ਟਾਈਮ ਹੈਗਾ ਵੀ ਹੁਣ ਮੈਂ ਜਾ ਕੇ ਆਉਣਾ ਕਿਤੇ,
ਤੂੰ ਟਾਈਮ ਨੂੰ ਤਾਂ ਕਿੱਧਰ ਜਾਣਾ ਓਏ?
ਮੈਂ ਜਾ ਕੇ ਆਉਣਾ ਯਾਰ ਕਿਤੇ ਕੰਮ ਜਾ ਕੇ ਆਉਣਾ ਮੈਂ।
ਦਵਾਈ ਦਵਾ ਕੇ ਲਿਆ ਪਹਿਲਾਂ ਬੰਦਿਆਂ ਨੂੰ, ਹੋਰ ਕੰਮ ਬਾਅਦ ਚ ਕਰੀ ਸਾਰੇ। ਆ ਚੱਕ ਫੜ, ਪੈਸੇ ਨਹੀਂ ਹੈਗੇ ਜੇ, ਚੱਕ ਫੜ ਪੈਸੇ ਜਾ।
ਚੱਲ ਦਵਾ ਲਿਆਉਣਾ ਫਿਰ।
ਸਾਲਾ ਬਣਿਆ ਟਾਈਮ ਨਹੀਂ ਹੈਗਾ, ਟਾਈਮ ਨਹੀਂ ਹੈਗਾ। ਮੈਂ ਜਾਂਦਾ ਗੱਡੀ ਲੈ ਕੇ।
ਠੀਕ ਆ, ਚਲ ਮੈਂ ਦਵਾ ਲੈਣਾ, ਕੱਪੜੇ ਪਾ ਲੈ, ਤਿਆਰ ਹੋ ਜਾ।
ਠੀਕ ਹੈ। ਐਡੀ ਕਿ ਤੈਨੂੰ ਕਾਹਲ ਹੋ ਰਹੀ ਹੈ?
ਆ ਜਾ ਸਿਰੇ, ਲੇਟ ਹੋਈ ਜਾਂਦੇ ਆ ਬਾਈ। ਕਾਹਦਾ ਰੌਲਾ ਜਿਹਾ ਪਾ ਰੱਖਿਆ?
ਕਿਉਂ, ਕਿਵੇਂ ਕਹਿੰਦਾ?
ਵਧੀਆ ਵਧੀਆ ਰੌਲਾ।
ਪਰ ਰੌਲਾ ਜਿਹਾ ਤਾਂ ਐ ਆ ਯਾਰ, ਸਭ ਤੋਂ ਵੱਡੀ ਚੀਜ਼ ਕੀ ਹੁੰਦੀ ਆ ਘਰੇ? ਮਾਂ ਪਿਓ।
ਹਾਂ।
ਮੇਰੀ ਮਾਂ ਬਿਮਾਰ ਹੋ ਰਹੀ ਆ, ਉਹਨੂੰ ਛੋਟੇ ਨੂੰ ਕਿਹਾ ਵੀ ਤੂੰ ਦਵਾਈ ਦਵਾ ਲਿਆ, ਲੱਛਣ ਕਰੀ ਜਾਂਦਾ ਦਵਾਈ ਲਿਆਉਣ ਵਾਸਤੇ। ਮੈਨੂੰ ਕੰਮ ਆ ਸਵਾਲਟਰ 'ਚ ਜਾਣਾ ਵਾ ਕਿਤੇ ਵਾਰਾਗਰਦੀ ਕਰਨ। ਉਹਨਾਂ ਕਿਹਾ ਮੈਂ ਬਾਈ ਦਵਾਈ ਦਵਾ ਲਿਆ, ਨਹੀਂ ਤੇਰੀ ਛਿੱਤਰ ਪਰੇਡ ਹੋਊ ਨਹੀਂ ਤੋਂ ਬਾਅਦ।
ਹੋਰ ਹੁਣ ਮਾੜੀ ਗੱਲ ਆ ਯਾਰ।
ਹੁਣ ਆਪ ਨੂੰ ਟਾਈਮ ਨਹੀਂ ਯਾਰ, ਤੈਨੂੰ ਜਦੋਂ ਪੈਸੇ ਮਿਲਦੇ ਨੇ ਸਭ ਕੁਝ ਮਿਲਦਾ, ਵੀ ਤੂੰ ਦਵਾਈ ਤਾਂ ਦਵਾ ਲਿਆ।
ਹੂੰ, ਚੱਲੀਏ ਆਪਾਂ। ਹੋਰ ਹੁਣ ਜ਼ਰੂਰੀ ਆ ਬਾਈ ਯਾਰ, ਦਵਾਈ ਤਾਂ ਜ਼ਰੂਰੀ ਆ।
ਇਹੀ ਤਾਂ ਗੱਲ ਆ ਫਿਰ।
ਹੋਰ। ਅੱਛਾ, ਫਿਰ ਕੀ ਕਹਿੰਦਾ?
ਕਹਿੰਦਾ ਜਾਨਾ।
ਚੱਲ ਦਵਾ ਲੈ।
ਆ ਕਿਹਦੇ ਫੋਨ ਜੇ ਆਈ ਜਾਂਦੇ ਆ? ਹੈਲੋ, ਹਾਂਜੀ, ਕਿਵੇਂ ਹੋ? ਹਾਂ, ਮੇਰੀ ਜਾਨ, ਤੇਰੇ ਲਈ ਚੌਵੀ ਘੰਟੇ ਫਰੀ ਹੋਈ ਆ ਮੈਂ ਮੈਂ ਹੀ ਕੰਮ ਕਰਨਾ ਗਾ। ਅੱਛਾ, ਬਰਥਡੇ ਪਾਰਟੀ ਕਰਨੀ ਆ? ਕੋਈ ਟੈਨਸ਼ਨ ਨਾ ਲੈ ਤੂੰ, ਮੈਂ ਹੁਣ ਆ ਜਾਨਾ ਗਾ। ਪਰ ਇੱਕ ਪੰਗਾ ਜਿਹਾ ਪੈ ਗਿਆ ਯਾਰ, ਬੁੜੀ ਨੂੰ ਦਵਾਈ ਜਿਹੀ ਦਵਾ ਕੇ ਲਿਆਉਣੀ ਹੈਗੀ। ਹੂੰ ਹਾਂ, ਟੈਨਸ਼ਨ ਨਾ ਲੈ, ਪੈਸੇ ਟੁੱਕ ਦਾ ਕਰਦਾ ਮੈਂ ਇੰਤਜ਼ਾਮ। ਹੂੰ ਅੱਧਾ ਘੰਟਾ ਵੇਟ ਕਰ, ਅੱਧੇ ਘੰਟੇ 'ਚ ਆਇਆ, ਠੀਕ ਆ ਤੇਰੇ ਕੋਲੇ ਮੈਂ। ਠੀਕ ਆ, ਓਕੇ। ਕੀ ਜੁਗਾੜ ਲਾਈਏ ਪੈਸਿਆਂ ਦਾ ਯਾਰ? ਸਹੀ ਗੱਲ ਆ, ਸਿਰੇ ਨੂੰ ਫੋਨ ਲਾਉਣੇ ਆ। ਹੈਲੋ, ਹਾਂ ਸਿਰੇ। ਹਾਂ, ਬੀਬੀ ਨੂੰ ਦਵਾਈ ਦਵਾਉਣ ਤਾਂ ਵਗ ਗਿਆ ਸੀਗਾ। ਹਾਂ, ਉਹ ਟੈਸਟ ਜੇ ਕਹਿੰਦਾ ਵੀ ਟੈਸਟ ਨੇ ਤੇ ਪੈਸੇ ਲੱਗਣਗੇ, ਪੰਦਰਾਂ ਸੌ ਦੋ ਹਜ਼ਾਰ ਰੁਪਇਆ ਲੱਗੂਗਾ ਹੋਰ। ਤੂੰ ਗੂਗਲ ਪੇ ਕਰ ਦੇ ਮੇਰਾ ਨੰਬਰ। ਹਾਂ, ਕਰਦੇ ਹੁਣੀ ਯਾਦ ਕਰਕੇ ਕਰਦੇ, ਠੀਕ ਆ? ਖੜਿਆ ਹਾਂ, ਟੈਸਟ ਨਹੀਂ ਕਰਦੇ ਉਹਨਾਂ ਟਾਈਮ ਉਹ। ਠੀਕ ਆ, ਕਰਦੇ। ਹੁਣ ਬੀਬੀ ਵੀ ਨਾ ਦੱਸ ਦੇ ਕਿ ਤੁਸੀਂ ਉਹਨੂੰ। ਚਲੋ, ਬੀਬੀ ਕੋਲ ਕਿਹੜਾ ਫੋਨ ਆ, ਮੇਰੇ ਕੋਲ ਹੀ ਫੋਨ ਆਊਗਾ, ਮੈਂ ਕਿਹੜਾ ਗੱਲ ਕਰਾਉਣੀ ਆ ਬੀਬੀ ਦੀ। ਚਾਰ ਰੁਪਈਆਂ ਦਾ ਬੰਦੋਬਸਤ ਹੋ ਗਿਆ, ਕਰਦੇ ਆ ਹੱਲ, ਕਰਦੇ ਆ ਤਿਆਰ ਤੁਰ ਆ। ਫੋਨ ਆ ਗਿਆ ਸੀ। ਹਾਂ ਵੀਰੇ। ਹਾਂ, ਪੈਸੇ ਤਾਂ ਆ ਗਏ। ਉਹ ਗੱਲ ਨਹੀਂ ਹੁੰਦੀ ਜੇ ਅੰਦਰ ਲੈ ਗਏ, ਅਲਾਉਡ ਨਹੀਂ ਹੈਗਾ ਫੋਨ ਵਾਲੇ ਲੈਬੋਰਟਰੀ 'ਚ। ਉਹ ਕੋਈ ਗੱਲ ਨਹੀਂ ਕਰਦੇ, ਸਮਝ ਲਿਆ ਕਰੋ ਗੱਲ ਯਾਰ, ਤੁਸੀਂ ਜਵਾਕਾਂ ਦੀਆਂ ਗੱਲਾਂ ਕਰੀ ਜਾਂਦੇ ਯਾਰ। ਉਹ ਅੰਦਰ ਲੈ ਕੇ ਟਾਈਟ ਕਰ ਬੀਬੀ ਨੇ, ਬਾਅਦ ਚ ਗੱਲ ਕਰਾਉਂ ਤੇਰੀ ਯਾਰ ਮੈਂ। ਉਹ ਕੋਈ ਨਹੀਂ ਗੱਲ ਕਰਦਾ ਯਾਰ, ਤੁਸੀਂ ਲੈ ਦੇ ਗੱਲਾਂ ਕਰੀ ਜਾਂਦੇ ਯਾਰ, ਬਾਅਦ ਚ ਕਰਾਉਂਗਾ। ਉਹ ਇਹ ਗੱਲ ਕਰੀ ਜਾਂਦੇ ਨੇਗੇ, ਮੈਂ ਤਾਂ ਫਸ ਗਏ ਸੀਗੇ, ਉਹੀ ਕੰਮ ਹੋ ਗਿਆ ਸੀਗਾ। ਚੱਲ ਪੰਦਰਾਂ ਸੌ ਤਾਂ ਆਇਆ, ਜਾਂਦੇ ਆ ਪਾਰਟੀ ਕਰਦੇ ਆ ਜਾ ਕੇ।
ਸੁੱਖ, ਉਰੇ ਆ ਮਾੜਾ ਜੱਸੀ ਦੀ ਗੱਲ ਸੁਣ ਤੂੰ।
ਹਾਂ ਬਾਈ।
ਸੁੱਖ ਵੀਰੇ, ਮੈਂ ਤਾਂ ਐਂ ਕਹਿੰਦੀ ਸੀਗੀ, ਮੇਰੀ ਮੰਮੀ ਦਾ ਫੋਨ ਆਇਆ ਸੀਗਾ।
ਹਾਂ।
ਸਾਡੇ ਨਾ ਉੱਥੇ ਕੋਈ ਬਾਬਾ ਹੈ ਇਸਾਰ, ਤੇ ਉਹ ਕਹਿ ਰਹੇ ਸੀ ਉੱਥੇ ਨਹਾ ਕੇ ਹੀ ਆਉਣਾ, ਤੇ ਆਪਾਂ ਉੱਥੇ ਪਾਣੀ ਦੀ ਛਬੀਲ ਲਗਾ ਲਾਂਗੇ ਤੇ ਪੁੰਨ ਬੜਾ ਲੱਗਦਾ ਉੱਥੇ।
ਹੂੰ।
ਚੱਲ ਕੇ ਆਈਏ ਆਪਾਂ ਮੰਮੀ ਨੂੰ ਲੈ ਕੇ, ਸਾਰੇ ਨਹਾ ਆਵਾਂਗੇ ਆਪਾਂ ਉੱਥੇ।
ਕਿੱਥੇ ਆ ਸਾਰਾ ਗਾ?
ਹਾਂ।
ਕਿਵੇਂ ਸਾਰੇ ਸੁੱਖਾਂ ਤੋਂ ਪੂਰੇ ਹੁੰਦੇ ਨੇ ਉੱਥੇ?
ਸਾਰਾ ਕੁਛ ਪੂਰਾ ਹੁੰਦਾ, ਸਾਰਾ ਕਰਜ਼ਾ ਕੁਰਜ਼ਾ ਸਭ ਉਤਰ ਜਾਂਦਾ।
ਇਹਦਾ ਸੁੱਖ ਪੂਰੀ ਹੋ ਗਈ, ਮੈਂ ਪੰਜਾਹ ਹਜ਼ਾਰ ਇੱਟਾਂ ਸਿੱਟਾਂ ਉੱਥੇ, ਕੋਈ ਚੱਕਰ ਨਹੀਂ।
ਵਗ ਚੱਲੋ।
ਨਾਲੇ ਆਪਾਂ ਉੱਥੇ ਪਾਣੀ ਦੀ ਛਬੀਲ ਲਾ ਆਵਾਂਗੇ, ਸੇਵਾ ਕਰਾਂਗੇ ਸਾਰਾ ਦਿਨ ਆਪਾਂ ਉੱਥੇ।
ਸੁੱਖ ਪੂਰੀ ਹੋਣੀ ਚਾਹੀਦੀ ਆ।
ਚੱਲੀਏ?
ਬਾਗੀ ਚੱਲਦਾ, ਕੋਈ ਚੱਕਰ ਨਹੀਂ ਫਿਰ। ਕਦੋਂ ਚੱਲਣਾ ਹੈਗਾ?
ਠੀਕ ਹੈ। ਕੱਲ ਚੱਲ,
ਅੱਜ ਹੀ ਵਗ ਚੱਲਦੇ ਆ, ਅੱਜ ਹੀ ਵਗ ਚੱਲਦੇ ਆ।
ਹੈਂ? ਅੱਜ ਦਾ ਟਾਈਮ ਨਹੀਂ, ਕੱਲ ਨੂੰ ਬਾਅਦ ਚੱਲਾਂਗੇ।
ਕੱਲ ਨੂੰ ਵਗ ਚੱਲੋ ਚੱਲ।
ਕੱਲ ਨੂੰ ਵਗ ਚੱਲਾਂਗੇ।
ਤੂੰ ਠੀਕ ਆ ਹੁਣ?
ਮੈਂ ਠੀਕ ਆ, ਹਾਂ।
ਠੀਕ ਆ, ਚੱਲ। ਹੈਲੋ, ਹਾਂ ਵੀਰੇ, ਉਹ ਮੈਨੂੰ ਗੂਗਲ ਪੇ ਕਰਾ ਦੇ, ਪੈਸੇ ਘੱਟੋ ਦਸ ਹਜ਼ਾਰ ਰੁਪਏ ਕਰਾ ਦੇ। ਹਾਂ, ਜੱਸੀ ਨੇ ਤੈਨੂੰ ਦੱਸਿਆ ਹੋਣਾ, ਸਾਰਾ ਦਿਨ ਸ਼ਬੀਲ ਚੱਲੂਗਾ ਇੱਥੇ। ਖੰਡ ਖੁੰਡ ਵੀ ਲੈਣੀ ਆ, ਉਹ ਸਕੰਜੀ ਦੀਆਂ ਬੋਤਲਾਂ ਵੀ ਲਵਾਂਗੇ। ਬਾਕੀ ਹਜ਼ਾਰ ਦੋ ਹਜ਼ਾਰ ਦੀ ਉਹ ਵੀ ਲੋੜ ਰਹਿੰਦੀ ਆ ਯਾਰ। ਹਾਂ, ਕਰਵਾ ਦੇ ਗੂਗਲ ਪੇ। ਵਾਲੇ ਬੀਬੀ ਨੂੰ ਤਿਆਰ ਹੋਈ ਆਏ, ਅਸੀਂ ਵਰਗੇ ਤਿਆਰ ਹੋ ਗਏ, ਜਾਂਦੇ ਆ ਬਸ ਅਸੀਂ ਤਾਂ। ਠੀਕ ਆ, ਉਹਨੂੰ ਫੋਨ ਕਰ ਦਿੰਦੀ ਆ ਗੂਗਲ ਪੇ ਕਰਾ ਕੇ। ਠੀਕ ਆ ਬਾਈ, ਇੱਥੇ ਆ ਜਾ ਬੀਬੀ, ਆ ਜਾ, ਲੇਟ ਹੋਈ, ਚਲੋ ਚੱਲੀਏ।
ਜੱਸੀ, ਇੱਕ ਬਾਪੂ ਨਾ ਕੱਪੜਿਆਂ ਨੂੰ ਕਹਿੰਦਾ ਸੀਗਾ ਮਸ਼ੀਨ 'ਚ ਪਾਉਣ ਦੀ, ਨੇ ਪਾਣੀ ਧਰਦਾ ਸੀ ਉਹਦੇ ਮੂੰਹ।
ਮੰਮੀ, ਮੇਰੇ ਕੋਲ ਹੁਣ ਇੰਨਾ ਟਾਈਮ ਨਹੀਂ ਹੈਗਾ ਨਾ, ਆਪਾਂ ਨੇ ਉੱਥੇ ਜਾ ਕੇ ਸੇਵਾ ਕਰਨੀ ਹੈ, ਨਾਲੇ ਮੇਰੀ ਮਸ਼ੀਨ 'ਚ ਕੱਪੜੇ ਨਾ ਪਾਇਆ ਕਰੋ ਬਾਬਾ।
ਚਲੋ ਚਲੋ, ਲੇਟ ਹੋਈ ਜਾਂਦੇ ਆ, ਚਲੋ ਆਜੋ।
ਤੇਰੀ ਮਰਜ਼ੀ ਹੈ ਭਾਈ।
ਲੇਟ ਹੋਈ ਜਾਂਦੇ ਆ, ਬਾਬਾ ਬਰਕਤ ਪਾਊਗਾ ਆਪੀ।
ਸੁੱਖ ਦਾ ਸਾਰਾ ਟੱਬਰ ਗੱਡੀ ਤੇ ਕਿੱਧਰ ਗਿਆ? ਮੈਨੂੰ ਲੱਗਦਾ ਤਾਇਆ ਇਕੱਲਾ ਹੀ ਆ ਘਰੇ। ਬਾਹਰ ਤਾਂ ਲਾ ਕੇ ਨਹੀਂ ਗਏ ਬਾਹਰੋਂ। ਅੰਦਰੋਂ ਵੀ ਕੁੰਡਾ ਲੱਗਿਆ ਪਿਆ, ਖੁੱਲ੍ਹਾ ਹੀ ਆ। ਚੱਲ ਪੁੱਛਦੇ ਆ ਤਾਏ ਨੂੰ ਜਾ ਕੇ ਕਿੱਧਰ ਗਏ ਨੇ। ਖੈਰ ਉਹ ਤਾਇਆ ਘਰੇ ਬੱਚਾ ਵੀ ਨੀ ਰੜਕਦਾ, ਇਹਦੇ ਕੁੱਤਾ ਕੱਤਾ ਵੀ ਨਾ ਖੁੱਲਾ ਛੱਡ ਗਏ ਹੁਣ। ਪਿਆ ਅੰਦਰ ਤਾਇਆ।
ਉਹ ਭਾਈ ਸਾਰਾ ਟੱਬਰ ਕਿਸੇ ਪਾਸੇ ਭੱਗ ਗਿਆ। ਜੇ ਟੱਬਰ ਹੁੰਦਾ ਆਪਦਾ ਇੱਥੇ ਸਾਂਭ ਲੈਂਦਾ, ਪਾਣੀ ਧਾਣੀ ਵੀ ਦਿੰਦਾ। ਤਿਹਾਏ ਮਰੀ ਜਾਂਦੇ ਆ, ਦੀਂਦਾ ਨੀ ਗਾ ਕਿੱਥੇ ਪਾਣੀ ਧਾਣੀ ਕਿੱਥੋਂ ਲਈਏ ਪੀਏ, ਧਰ ਕੇ ਵੀ ਨਹੀਂ ਗਏ ਹੈਗੇ ਕੋਲੇ।
ਤਾਇਆ,
ਹਾਂ ਭਾਈ।
ਕਿਵੇਂ ਆ? ਠੀਕ ਆ ਸਿਹਤ? ਬੋਲੀ ਜਾਂਦਾ ਇਕੱਲੇ ਹੀ, ਕੀ ਗੱਲ ਹੋ ਗਈ?
ਉਹ ਭਾਈ ਕੀ ਬੋਲੀ ਜਾਂਦਾ, ਜੇ ਕੋਈ ਟੱਬਰ ਹੁੰਦਾ ਨਾ ਪਾਣੀ ਧਾਣੀ ਵੀ ਫੜਾਉਂਦਾ। ਕੋਈ ਇਹਨਾਂ ਦੇ ਨਾਲ ਨਹੀਂ ਜਾਂਦਾ ਤੇ ਕਿੱਧਰ ਗਏ ਨੇ ਅੱਜ ਸਾਰਾ ਟੱਬਰ ਹੈਂ?
ਕਿੱਧਰ ਗਏ ਆ? ਮੈਂ ਤਾਂ ਆਪ ਪਤਾ ਕਰਨ ਆਇਆ ਸੀ, ਮੈਂ ਬਾਹਰ ਲੱਗਿਆ ਪਿਆ ਤਾਇਆ, ਮੈਂ ਕਿਹਾ ਦਿਖਿਆ ਨਹੀਂ, ਉਹ ਸਾਰੇ ਗਏ ਨੇ।
ਉਹ ਭਾਈ ਮੈਨੂੰ ਕਿਹੜਾ ਉਹ ਦੱਸ ਕੇ ਜਾਂਦੇ ਨੇ, ਕੋਈ ਦੱਸ ਕੇ ਨਹੀਂ ਜਾਂਦਾ ਹੈਗਾ ਕਿੱਧਰ।
ਚੱਲ ਮੈਂ ਪਾਣੀ ਲਿਆਉਣਾ, ਤੇਰਾ ਤਾਂ ਮੂੰਹ ਸੁੱਕਿਆ ਪਿਆ, ਜੀਭ ਨਹੀਂ ਉਲਟਦੀ।
ਹੋਰ ਮੈਂ ਤਾਂ ਭਾਈ ਤਿਹਾਇਆ ਮਰੀ ਜਾਂਦਾ ਤੇਰੇ ਬਿਆਂ ਦਾ।
ਪਾਣੀ ਲਿਆਉਣਾ ਮੈਂ, ਖੜ ਜਾ।
ਹੋਰ
ਲੈ ਤਾਇਆ ਉੱਠ, ਪਾਣੀ ਪੀ।
ਉਹ ਲਿਆ ਭਾਈ, ਨਹੀਂ ਤਾਂ ਬੁਰਾ ਹਾਲ ਹੋ ਰਿਹਾ ਤੇ ਪਾਣੀ ਬਿਨਾਂ ਜੇ ਨਾ ਤੂੰ ਆਉਂਦਾ ਨਾ।
ਉਹ ਬਸ ਪਰਮਾਤਮਾ ਹੀ ਭੇਜਦਾ ਤਾਊ, ਮੈਂ ਕੌਣ ਆਉਣਾ।
ਹਾਂ, ਸੱਚੇ ਪਾਤਸ਼ਾਹ ਭੇਜਦਾ। ਹਾਂ ਭਾਈ ਸੱਤ।
ਜਦੋਂ ਵਧੀਆ ਹੋਵੇ ਉਹੀ ਭੇਜਦਾ।
ਹਾਂ ਭਾਈ, ਆ ਰੱਖ ਲਿਆ, ਫੇਰ ਪੀ ਲਾਂਗੇ। ਹੋਰ ਕੀ ਆ, ਹੋਰ ਹੋਰ ਭਾਈ ਫੇਰ ਪੀ ਲਾਂਗੇ।
ਹਾਂ ਫੇਰ ਪੀ ਲਈ। ਹੂੰ ਹੋਰ ਬਾਥਰੂਮ ਵਗੈਰਾ ਜਾਣਾ ਦੱਸ ਦੇ ਫਿਰ, ਮੈਂ ਵੀ ਖੇਤ ਜਾਣਾ ਉਸ ਤੋਂ ਬਾਅਦ।
ਹੂੰ, ਉਹ ਨਾ ਭਾਈ, ਬਸ ਇੱਥੇ ਹੀ ਮੈਂ ਤਾਂ ਵੇ ਬੋਲੂੰਗਾ, ਹੋਰ ਕਿੱਥੇ ਜਾਊਂਗਾ ਮੈਂ? ਅੱਜ ਨਹੀਂ ਬੈਠੂ, ਸਵੇਰੇ ਵੀ ਬੈਠਣਾ ਪਊ, ਤਾਂ ਬੈਠਣਾ ਤਾਂ ਇੱਥੇ ਹੀ ਪਊਗਾ।
ਚੱਲ ਕੋਈ ਨਹੀਂ,
ਪਤਾ ਨਹੀਂ ਕਿੱਧਰ ਗਏ ਨੇ। ਦੱਸ ਜੇ ਦੱਸ ਜਾਂਦੇ ਤਾਂ ਚੰਗੀ ਗੱਲ ਸੀ, ਬੰਦਾ ਉਹ ਜਿਹਾ ਉਹ ਕਰ ਲੈਂਦਾ।
ਚੱਲ ਮੈਂ ਫੇਰ ਮਾਰੂ ਗੇੜਾ ਤੇਰੇ ਲਵੇ। ਹੋਰ ਮੈਂ ਵੀ ਉਹਨਾਂ ਨੂੰ ਦੇਖ ਕੇ ਆਇਆ ਸੀਗਾ, ਗੱਡੀ ਤੇ ਜਾਈ ਜਾਂਦੇ ਸੀ ਸਾਰੇ ਜਾਣੇ। ਮੈਂ ਤਾਇਆ ਤਾਂ ਦੀਦਾ ਨਹੀਂ, ਬਾਕੀ ਸਾਰਾ ਟੱਬਰ ਵਗ ਗਿਆ।
ਅੱਛਾ ਭਾਈ,
ਮੈਂ ਕਿਹਾ ਚੱਲ ਪਤਾ ਲੈ ਕੇ ਆਈਏ ਤਾਏ ਦਾ।
ਚਲੋ ਭਾਈ ਉਹਨਾਂ ਦੀ ਮਰਜ਼ੀ ਆ, ਫਿਰ ਤੂੰ ਮਾਰ ਲਈ ਗੇੜਾ ਭਾਈ, ਪਾਣੀ ਧਾਣੀ ਫੜਾ ਜੀ।
ਕੋਈ ਗੱਲ ਨਹੀਂ ਤਾਊ, ਚੰਗਾ ਚਿੰਤਾ ਨਾ ਕਰੀ।
ਹਾਂ ਚੰਗਾ ਭਾਈ, ਕੋਈ ਚਿੰਤਾ ਨਹੀਂ ਭਾਈ, ਚਿੰਤਾ ਕਾਹਦੀ ਆ।
ਉਹ ਕਿਵੇਂ ਸਤਨਾਮ, ਤੂੰ ਮੇਰੇ ਕੋਲ ਖੜਾ ਰੇ?
ਵਧੀਆ ਬਾਈ ਵਧੀਆ। ਮੈਂ ਬਹੁਤ ਟਾਈਮ ਹੋ ਗਿਆ ਖੜੇ ਨੂੰ।
ਅੱਛਾ, ਉਹ ਪਤਾ ਸੁੱਖ ਹੋਰੀ ਕਿਹੜੇ ਪਾਸੇ ਗਏ ਨੇ?
ਉਹ ਪਤਾ ਨਹੀਂ ਯਾਰ, ਗੱਡੀ ਜਿਹੀ ਲੈ ਕੇ ਗਏ ਨੇ, ਵਾਹਵਾ ਟਾਈਮ ਹੋ ਗਿਆ।
ਗੱਡੀ ਤਾਂ ਮੈਂ ਵੀ ਦੇਖੇ ਨੇ, ਕੋਈ ਪਤਾ ਤਾਂ ਹੈਗਾ ਕਿੱਧਰ ਗਏ ਨੇ?
ਹੂੰ। ਉਹ ਕਹਿੰਦੇ ਬਾਈ ਪੁੰਨ ਦਾਨ ਹੀ ਵਾਲੇ ਕਰਦੇ ਤੁਰੇ ਫਿਰਦੇ ਨੇ।
ਪੁੰਨਦਾਨ ਕਿਵੇਂ?
ਕਿਤੇ ਛਬੀਲ ਲਾਤੀ, ਕਿਤੇ ਕੁਛ ਕਰਤਾ ਦਾਨ ਦੱਪਾ।
ਅੱਛਾ, ਸਬੀਲ ਲਾਉਣ ਗਏ ਨੇ ਅੱਜ।
ਹਾਂ ਹਾਂ।
ਦਾਨ ਤਾਂ ਫਿਰ ਬਹੁਤ ਕਰਦੇ ਆ, ਬਾਹਰਲੇ ਦਾਨ ਨਹੀਂ ਨਾ ਤਾਰਦੇ।
ਬਹੁਤ ਕਰਦੇ ਬਹੁਤ।
ਹੁਣ ਮੈਂ ਘਰੋਂ ਆਇਆ, ਘਰੇ ਬੁੜਾ ਤਾਂ ਪਾਣੀ ਦੇ ਗਲਾਸ ਬਿਨਾਂ ਮੂੰਹ ਸੁੱਕੀ ਜਾਂਦਾ ਸੀ।
ਹਾਂ। ਬੁੜੇ ਨਾ ਪਾਈ।
ਜਦੋਂ ਮੈਂ ਗਿਆ ਉਹਦੀ ਜੀਭ ਨਾ ਪਲਟੇ ਵਿਚਾਰੇ ਦੀ।
ਹਾਂ, ਉਹ ਮੈਂ ਹੀ ਮਾਰ ਲੱਗਦਾ, ਮੈਨੂੰ ਪਤਾ ਹੁੰਦਾ।
ਹੈਂ, ਹੁਣ ਮੇਰੀ ਗੱਲ ਸੁਣ, ਸਬੀਲਾਂ ਤੇ ਤਾਂ ਤੁਰਦੇ ਫਿਰਦੇ ਬੰਦੇ ਪਾਣੀ ਪੀ ਆਉਂਦੇ ਆ।
ਹੂੰ।
ਆਹ ਘਰ ਤੋਂ ਵੱਡੀ ਸਬੀਲ ਕਿਹੜੀ ਆ ਜਿਹੜਾ ਮੰਜੇ 'ਚ ਪਿਆ ਉੱਠ ਕੇ ਪੀ ਨਹੀਂ ਸਕਦਾ, ਉਹਨੂੰ ਪਾਣੀ ਦਾ ਗਲਾਸ ਦੇ ਕੇ ਨਹੀਂ ਗਏ।
ਸਹੀ ਗੱਲ ਆ।
ਛੇਕੜ ਨੂੰ ਤੇਲ ਤੌੜੇ 'ਚ ਕੈਂਪਰ 'ਚ ਹੀ ਧਰ ਜਾਂਦੇ।
ਸਹੀ ਗੱਲ ਆ, ਸਹੀ ਗੱਲ ਆ ਬਾਈ ਤੇਰੀ ਸਹੀ ਗੱਲ ਆ।
ਹੈਂ,
ਬਾਹਰਲੇ ਪੁੰਨ ਨੀ ਤਾਰਦੇ।
ਚਲੋ ਬਾਹਰ ਵੀ ਜ਼ਰੂਰੀ ਨੇ ਕਰਨੇ, ਆਪਾਂ ਇਹ ਨਹੀਂ ਕਹਿੰਦੇ ਵੀ ਮਾੜੀ ਗੱਲ ਆ ਸਬੀਲ ਲਾਉਣੀ, ਪਰ ਪਹਿਲਾਂ ਘਰੇ ਤਾਂ ਧਿਆਨ ਨਾਲ ਕਰਕੇ ਜਾਂਦੇ।
ਉਹ ਫਿਰ ਘਰੇ ਵੀ ਦੇਖਣਾ, ਇਹ ਵੀ ਛਬੀਲ ਇੱਕ ਤਰ੍ਹਾਂ ਦੀ, ਘਰੇ ਵੀ ਛਬੀਲ ਆ।
ਬਾਹਰਲੇ ਤੀਰਥ ਵੀ ਫੇਰ ਹੀ ਤਾਰਨਗੇ ਜੇ ਘਰੇ ਪਹਿਲਾਂ ਧਿਆਨ ਰੱਖੂ ਬੰਦਾ। ਹਜੇ ਸੀਰਾ ਠੀਕ ਆ, ਉਹ ਵਿਚਾਰਾ ਬਾਹਰ ਕੰਮ ਤੇ ਵਗ ਜਾਂਦਾ, ਨਾ ਕਬੀਲਦਾਰੀ ਚਲਾਉਂਦਾ ਨਾ ਕੰਮ ਕਰਦਾ।
ਮੈਂ ਲੱਗਿਆ ਪਿਆ ਰਹਿੰਦਾ।
ਸੁੱਖ ਤਾਂ ਸਾਰਾ ਦਿਨ ਬਸ ਵਿਹਲਾ ਛਡਾਉਣ ਤੇ ਆ, ਘਰੇ ਬੁੜਿਆਂ ਦਾ ਧਿਆਨ ਵੀ ਰੱਖ ਸਕਦਾ ਉਹ।
ਸੁੱਖ ਤਾਂ ਉਹਨੂੰ ਤੇਜ਼ਾਬ ਦਾ ਕੈਪਸੂਲ ਨੀ ਲਿਆ ਕੇ ਦਿੰਦਾ ਯਾਰ। ਹਾਂ, ਉਹ ਤਾਂ ਤੇਜ਼ਾਬ ਦਾ ਕੈਪਸੂਲ ਨੀ ਲਿਆ ਕੇ ਦਿੰਦਾ ਉਹਨੂੰ।
ਹੈਂ, ਚਲੋ ਕਹਿੰਦਾ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ ਭਰਾਵਾ।
ਸੁੱਖ ਜਿਹਾ ਤਾਂ ਉਹਦਾ ਉੱਚੀਆਂ ਹਵਾਵਾਂ 'ਚ ਹੀ ਰਹਿੰਦਾ ਸੁੱਖ।
ਹਾਂ ਚੱਲ ਆਪਾਂ ਆਪਦਾ ਉਹ ਰੱਖੀਏ ਕਿ ਨਹੀਂ।
ਹਾਂ, ਸਹੀ ਗੱਲ ਆ। ਮੈਂ ਜਾ ਕੇ ਆਉਣਾ ਯਾਰ ਬਾਬੇ ਕੋਲੇ, ਫਿਰ ਤਾਂ ਗੇੜਾ ਮਾਰ ਕੇ ਆਵਾਂ ਮੈਂ।
ਤੂੰ ਮਾਰਿਆ ਹੀ ਗੇੜਾ, ਮੈਂ ਤਾਂ ਜਾਂਦਾ ਹੁਣ ਖੇਤ। ਤੂੰ ਵੀਰ ਬਣ ਕੇ ਇੱਕ ਅੱਧਾ ਗੇੜਾ ਮਾਰ ਲਈ, ਪਾਣੀ ਪੂਣੀ ਦੇ ਦੀ ਉਹਨੂੰ, ਐਨੇ ਆ ਜਾਣਗੇ।
ਅੱਛਾ। ਆਇਆ ਕੀ ਕਰੇ ਆਪਾਂ, ਤੂੰ ਵਗ ਜਾ, ਜਾ ਤੂੰ ਵਗ ਜੀ। ਹਾਂ,
ਇਹਦਾ ਤਾਂ ਇਹਨਾਂ ਨੂੰ ਮਿਲ ਕੇ ਸਮਝਾਵਾਂਗੇ ਗੱਲ, ਜੇ ਮੰਨਾਂਗੇ।
ਆਪਾਂ ਵਗ ਜੀ, ਆਪਾਂ ਵਗ ਜੀ।
ਮੈਂ ਤਾਂ ਜਾ ਆਇਆ ਖੇਤ ਜਾ ਆਵਾਂ ਮੈਂ, ਤੂੰ ਮਾਰਿਆ ਗੇੜਾ ਨਾ।
ਉਹ ਫਿਰ ਠਹਿਰ ਕੇ ਜਾਈਂ। ਮੈਂ।
ਸੁੱਖ ਦਾ ਫੋਨ ਕਿਵੇਂ ਆਈ ਜਾਂਦਾ? ਹੈਲੋ, ਹਾਂ ਸੁੱਖ ਕਿਵੇਂ ਆ? ਗਰਾਹੀ ਕਾਹਦੀ ਓਏ? ਅੱਛਾ, ਚੌਲਾਂ ਦਾ ਕੜਾਹ ਕੱਢਣੇ ਆ ਫਿਰ ਹੈਂ।
ਹਾਂ, ਮੀਂਹ ਪੈ ਜੂ, ਚੱਲ ਵਧੀਆ, ਗਰਮੀ ਬਹੁਤ ਹੋ ਰਹੀ ਹੈ, ਠੰਡ ਹੋ ਜੂ। ਤੇ ਨਾਲੇ ਮੈਂ ਘਰੇ ਆਇਆ ਸੀ ਤੁਹਾਡੇ, ਤੂੰ ਮੈਂ ਕਿਹਾ ਸਬੀਲ ਵੀ ਲਾਈ ਸੀ ਹੈਂ। ਚੱਲ ਵਧੀਆ ਕੰਮ ਆ ਭਰਾਵਾ, ਸੇਵਾ ਹੋ ਗਈ। ਨਾਲੇ ਇੱਕ ਗੱਲ ਹੋਰ, ਤੇਰੇ ਕੋਲੇ ਮੈਂ ਆਉਣਾ ਵੀ ਸੀ। ਚੌਲ ਤਾਂ ਕੱਢ ਲਾਂਗੇ, ਕੋਈ ਗੱਲ ਨਹੀਂ। ਨਾਲੇ ਬਾਹਰ ਤਾਂ ਤੂੰ ਵਧੀਆ ਫਰਜ਼ ਨਿਭਾ ਲੈਣਾ, ਸੇਵਾ ਕਰ ਲੈਣਾ, ਘਰੇ ਭਰਾਵਾ ਬਾਪੂ ਦਾ ਹੀ ਮਾੜਾ ਮੋਟਾ ਖਿਆਲ ਰੱਖਿਆ ਕਰ। ਹੋਰ ਉੱਦੇ ਜੇ ਮੈਂ ਨਾ ਜਾਂਦਾ, ਮਰ ਗਿਆ ਸੀ ਉਹ ਤਾਂ। ਹੁਣ ਤੇਰਾ ਫਰਜ਼ ਬਣਦਾ, ਸੀਰਾ ਤਾਂ ਚੱਲ ਬਾਹਰ ਕੰਮ ਤੇ ਹੁੰਦਾ ਗਾ। ਨਾਲੇ ਸਭ ਤੋਂ ਵੱਡੀ ਜਾਇਦਾਦ ਤਾਂ ਇਹੀ ਆ ਜਿਨ੍ਹਾਂ ਨੇ ਆਪਣੀ ਖਾਤਰ ਸਾਰੀ ਜ਼ਿੰਦਗੀ ਕਮਾਇਆ ਹੈਗਾ, ਬੁੜੇ ਹੋ ਗਏ। ਹਾਂ, ਆਪਣਾ ਤਾਂ ਕਹਿਣ ਦਾ ਫਰਜ਼ ਆ ਭਰਾਵਾ, ਮੰਨਣੀ ਤੇਰੀ ਆ ਹਨਾ। ਨਾਲੇ ਹੁਣ ਚੌਲਾਂ ਦੇ ਪੁੰਨ ਨਾਲ ਆਪਣੇ ਉਹ ਪਾਪ ਨਹੀਂ ਨਾ ਧੋਤੇ ਜਾਣੇ ਜਿਹੜੇ ਮਚਾ ਕੇ ਆਪਾਂ ਲਾ ਲਾ ਅੱਗਾਂ ਕਿੰਨੇ ਪੰਛੀ ਉਜਾੜ ਤੇ ਦਰਖਤਾਂ ਤੋਂ ਹਨਾ। ਆਪਦੇ ਖੇਤਾਂ ਚੋਂ ਤਾਂ ਆਪਾਂ ਪਟਾ ਤੇ, ਸਰਕਾਰੀ ਵੀ ਨਹੀਂ ਛੱਡੇ ਆਪਾਂ ਤਾਂ, ਸੂਇਆਂ ਤੋਂ, ਨਹਿਰਾਂ ਤੋਂ ਸਾਰੇ ਅੱਗਾਂ ਲਾ ਲਾ ਕੇ ਉਜਾੜ ਤੇ ਹਨਾ। ਹੁਣ ਉਹਨਾਂ ਦੇ ਪਾਪ ਚੌਲਾਂ ਨਾਲ ਨਹੀਂ ਧੋਤੇ ਜਾਣੇ। ਹੁਣ ਮਿਲ ਕੇ ਆਪਾਂ ਨੂੰ ਦਰਖਤ ਵੀ ਲਾਉਣੇ ਪੈਣਗੇ, ਜਿੰਨੇ ਪਟਾਏ ਆ ਜੇ ਉਹਨੂੰ ਦੁੱਗਣੇ ਲਾਵਾਂਗੇ ਫੇਰ ਗਰਮੀ ਘਟੂ, ਫੇਰ ਕਿਤੇ ਜਾ ਕੇ ਕੁਦਰਤ ਦਾ ਜਿਹੜਾ ਮੌਸਮ ਆ ਸਹੀ ਹੋਊਗਾ। ਹਾਂ, ਵਧੀਆ ਰਹੇਗਾ, ਮੰਨ ਲੇਗਾ। ਕੋਈ ਨਹੀਂ, ਕਰਦੇ ਆ ਮਿਲ ਕੇ ਆਪਾਂ, ਪਹਿਲਾਂ ਇਹ ਚੌਲਾਂ ਦੀ ਨਿਬੇੜਾਂਗੇ ਆਪਾਂ, ਲਾ ਦਾਂਗੇ ਆਪਾਂ, ਕੋਈ ਗੱਲ ਨਹੀਂ। ਮੈਂ ਵੀ ਜਿੰਨਾ ਹੋਇਆ ਵੱਧ ਤੋਂ ਵੱਧ ਕਰੂੰਗਾ। ਠੀਕ ਹੈ।
ਬਸ ਹੁਣ ਤਾਂ ਭਰਾਵੋ ਇਹੀ ਹੱਲ ਰਹਿ ਗਿਆ, ਸਾਂਭ ਲੋ ਮਾਪੇ, ਮਿਲੂ ਰੱਬ ਆਪੇ, ਕਿਤੇ ਭੱਜਣ ਦੀ ਲੋੜ ਨਹੀਂ।